HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ChetanKashyap। ਸੋ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਕੱਲ ਨਰਿੰਦਰ ਮੋਦੀ ਵੱਲੋਂ ਆਪਣੇ ਬਤੌਰ ਪ੍ਰਧਾਨ ਮੰਤਰੀ ਵਜੋਂ ਤੀਸਰੀ ਵਾਰ ਸਹੁੰ ਚੁੱਕੀ ਗਈ ਹੈ ਤੇ ਦੇਸ਼ ਦੇ ਰਾਸ਼ਟਰਪਤੀ ਭਵਨ ਵਿਖੇ ਉਹਨਾਂ ਵੱਲੋਂ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕੀ ਗਈ ਹੈ ਤੇ ਉਹਨਾਂ ਸਮੇਤ ਕੁੱਲ 30 ਕੈਬਨਿਟ ਮੰਤਰੀਆਂ ਨੇ ਵੀ ਜਿਹੜੀ ਉਹ ਸਹੁੰ ਚੁੱਕੀ ਹੈ। ਸੋ ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਭਾਜਪਾ ਨੂੰ ਇੱਕ ਵੀ ਸੀਟ ਹੈ ਜਿਹੜੀ ਉਹ ਹਿੱਸੇ ਨਹੀਂ ਆਈ ਹੈ, ਪਰੰਤੂ ਬਾਵਜੂਦ ਇਸ ਦੇ ਪੰਜਾਬ ਨੂੰ ਇੱਕ ਵੱਡਾ ਸਨਮਾਨ ਹੈ ਜਿਹੜਾ ਉਹ ਐਨਡੀਏ ਦੀ ਸਰਕਾਰ ਵੱਲੋਂ ਦਿੱਤਾ ਗਿਆ ਹੈ। ਲੁਧਿਆਣਾ ਤੋਂ ਰਵਨੀਤ ਬਿੱਟੂ ਉਹਨਾਂ ਨੂੰ ਕੇਂਦਰੀ ਰਾਜ ਮੰਤਰੀ ਵਜੋਂ ਜੋ ਸਨਮਾਨ ਦਿੱਤਾ ਗਿਆ ਹੈ, ਤਾਂ ਇਕੱਲੇ ਉਹ ਰਵਨੀਤ ਬਿੱਟੂ ਦਾ ਨਹੀਂ ਬਲਕਿ ਪੂਰੇ ਪੰਜਾਬ ਦਾ ਸਨਮਾਨ ਹੈ ਉਹ ਗਿਣਿਆ ਜਾਵੇਗਾ, ਕਿਉਂਕਿ ਪੰਜਾਬ ਦੇ ਵਿੱਚ ਭਾਜਪਾ ਦੀ ਆਪਾਂ ਸਥਿਤੀ ਦੀ ਗੱਲ ਕਰੀਏ ਤਾਂ ਭਾਜਪਾ ਨੂੰ ਇੱਕ ਵੀ ਸੀਟ ਆ ਜਿਹੜੀ ਉਹ ਪੰਜਾਬ ਭਰ ਦੇ ਵਿੱਚੋਂ ਹਿੱਸੇ ਨਹੀਂ ਆਈ ਸੀ। ਪਰੰਤੂ ਦੂਜੇ ਪਾਸੇ ਜੇਕਰ ਆਪਾਂ ਵੱਡੇ ਟੀਵੀ ਚੈਨਲਾਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਦੱਸਣਾ ਹੈ ਕਿ 2022 ਭਾਵ ਜਦੋਂ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਇਕੱਲਿਆਂ ਤੌਰ ਤੇ ਪਹਿਲੀ ਵਾਰ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਗਈਆਂ ਸਨ, ਤਾਂ ਉਸ ਵਕਤ ਜਿਹੜਾ ਕਿਸਾਨੀ ਸੰਘਰਸ਼ ਆ ਉਹ ਬੇਹੱਦ ਸਿਖਰਾਂ ਤੇ ਸੀ। ਤਾਂ ਉਸ ਵਕਤ ਭਾਜਪਾ ਦਾ ਜਿਹੜਾ ਵੋਟ ਸ਼ੇਅਰ ਹੈ ਉਹ 6% ਦੇ ਕਰੀਬ ਸੀ। ਤਾਂ ਹੁਣ 2024 ਦੀਆਂ ਲੋਕ ਸਭਾ ਚੋਣਾਂ ਦੌਰਾਨ ਬੇਸ਼ੱਕ ਕਾਲੇ ਕਾਨੂੰਨ, ਕਾਲੇ ਬਿੱਲ ਵਾਪਸ ਹੋ ਚੁੱਕੇ ਨੇ, ਪਰੰਤੂ ਅੱਜ ਵੀ ਕਿਸਾਨਾਂ ਦੇ ਵਿੱਚ, ਪੰਜਾਬੀਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਕਿਸ ਤਰ੍ਹਾਂ ਰੋਸ ਪਾਇਆ ਜਾ ਰਿਹਾ ਹੈ, ਇਹ ਸਾਰਾ ਕੁਝ ਜੱਗ ਜ਼ਾਹਰ ਹੈ। ਤੇ ਅੱਜ ਵੀ ਜਦੋਂ ਲੋਕ ਸਭਾ ਚੋਣਾਂ ਦੌਰਾਨ ਵੱਖ-ਵੱਖ ਭਾਜਪਾ ਦੇ ਉਮੀਦਵਾਰ ਪਿੰਡਾਂ ਦੇ ਵਿੱਚ, ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਚੋਣ ਪ੍ਰਚਾਰ ਕਰ ਰਹੇ ਸਨ, ਤਾਂ ਉਸ ਵਕਤ ਵੀ ਕਿਸਾਨਾਂ ਵੱਲੋਂ ਉਹਨਾਂ ਦਾ ਜ਼ੋਰਦਾਰ ਵਿਰੋਧ ਕੀਤਾ ਜਾ ਰਿਹਾ ਸੀ, ਉਹਨਾਂ ਨੂੰ ਸਵਾਲ ਪੁੱਛੇ ਜਾ ਰਹੇ ਸੀ। ਤਾਂ 2022 ਤੋਂ ਲੈ ਕੇ 2024 ਤੱਕ ਭਾਵ ਮਹਿਜ਼ 2 ਸਾਲ ਦੇ ਸਮਿਆਂ ਦੌਰਾਨ ਤੇ ਵੱਡੇ ਟੀਵੀ ਚੈਨਲਸ ਤੇ ਜੋ ਉਹਨਾਂ ਦਾ ਦੱਸਣਾ ਹੈ, ਜੋ ਜਾਣਕਾਰੀ ਉਹਨਾਂ ਤੋਂ ਸਾਨੂੰ ਪਹੁੰਚੀ ਹੈ, ਤਾਂ ਭਾਜਪਾ ਦਾ ਜਿਹੜਾ ਪੰਜਾਬ ਦੇ ਵਿੱਚ ਵੋਟ ਸ਼ੇਅਰ ਹੈ ਉਹ ਕਾਫੀ ਜ਼ਿਆਦਾ ਵਧਿਆ ਹੈ। ਜੋ ਵੋਟ ਸ਼ੇਅਰ 2022 ਦੇ ਵਿੱਚ 6% ਦੇ ਕਰੀਬ ਹੁੰਦਾ ਸੀ, ਉਹ ਹੁਣ 2024 ਦੇ ਵਿੱਚ 18.56% ਦੇ ਕਰੀਬ ਹੈ। ਭਾਵ ਪੰਜਾਬ ਦੇ ਵਿੱਚ ਭਾਜਪਾ ਨੂੰ ਇੱਕ ਵੱਡਾ ਬੂਸਟ ਮਿਲਿਆ, ਬੇਸ਼ੱਕ ਇਹ ਸੀਟ ਇੱਕ ਵੀ ਉਹਨਾਂ ਦੇ ਹਿੱਸੇ ਨਹੀਂ ਆਈ ਹੈ। ਸੋ ਹੁਣ ਗੱਲ ਕਰਾਂਗੇ ਲੁਧਿਆਣਾ ਤੋਂ ਹਾਰਨ ਦੇ ਬਾਵਜੂਦ ਰਵਨੀਤ ਬਿੱਟੂ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਆਪਣੀ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ, ਬਤੌਰ ਕੇਂਦਰੀ ਰਾਜ ਮੰਤਰੀ ਦਾ ਅਹੁਦਾ ਉਹਨਾਂ ਨੂੰ ਦਿੱਤਾ ਗਿਆ ਹੈ। ਤੇ ਜੇਕਰ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਹੁਣ ਜਿਹੜਾ ਉਹ ਕੇਂਦਰੀ ਮੰਤਰੀ ਦੇ ਅਹੁਦੇ ਵਜੋਂ ਜਿਹੜਾ ਉਹ ਹੁਣ ਖਾਲੀ ਹੋ ਚੁੱਕਿਆ ਹੈ। ਭਾਵ ਜੇਕਰ ਸੋਮ ਪ੍ਰਕਾਸ਼ ਹੋਰਾਂ ਦੀ ਕਾਰਗੁਜ਼ਾਰੀ ਵਧੀਆ ਰਹਿੰਦੀ ਤਾਂ ਹੋ ਸਕਦਾ ਹੈ ਕਿ ਅੱਜ ਰਵਨੀਤ ਬਿੱਟੂ ਦੀ ਥਾਂ ਸੋਮ ਪ੍ਰਕਾਸ਼ ਨੂੰ ਮੁੜ ਸੰਸਦ ਦੀਆਂ ਪੌੜੀਆਂ ਚੜ੍ਹਨ ਦਾ ਮੌਕਾ ਮਿਲਦਾ। ਬੇਸ਼ੱਕ ਉਹਨਾਂ ਵੱਲੋਂ ਵਧੀਆ ਕਾਰਗੁਜ਼ਾਰੀ ਨਹੀਂ ਕੀਤੀ ਗਈ ਹੈ, ਪਰੰਤੂ ਅੱਜ ਦੇ ਪ੍ਰੋਗਰਾਮ ਦੇ ਵਿੱਚ ਮੈਂ ਇਹ ਦੱਸਣਾ ਚਾਹੁੰਦਾ ਕਿ ਜੇਕਰ ਉਹਨਾਂ ਵੱਲੋਂ ਵਧੀਆ ਕਾਰਗੁਜ਼ਾਰੀ ਕੀਤੀ ਗਈ ਹੁੰਦੀ, ਲੋਕਾਂ ਦੇ ਵਿੱਚ ਆ ਕੇ ਵਿਚਰਿਆ ਹੁੰਦਾ, ਇੰਡਸਟਰੀ ਮਿਨਿਸਟਰ ਉਹ ਰਹੇ ਨੇ 5 ਸਾਲ, ਕੋਈ ਇੰਡਸਟਰੀ ਲਿਆਈ ਹੁੰਦੀ, ਕੋਈ ਵੱਡੇ ਪ੍ਰੋਜੈਕਟ ਉਹਨਾਂ ਵੱਲੋਂ ਲਿਆਏ ਹੁੰਦੇ, ਤਾਂ ਹੋ ਸਕਦਾ ਕਿ ਹਾਰਨ ਦੇ ਬਾਵਜੂਦ ਵੀ ਮੋਦੀ ਸਰਕਾਰ ਹੈ ਉਹਨਾਂ ਨੂੰ ਆਪਣੀ ਕੈਬਨਿਟ ਦੇ ਵਿੱਚ ਸ਼ਾਮਲ ਕਰ ਸਕਦੀ ਸੀ, ਕਿਉਂਕਿ 2014 ਦੇ ਵਿੱਚ ਜਦੋਂ ਵਿਜੇ ਸਾਂਪਲਾ ਨੂੰ ਜਿੱਤ ਹਾਸਲ ਹੁੰਦੀ ਹੈ ਤਾਂ ਉਹ ਵੀ ਕੇਂਦਰੀ ਰਾਜ ਮੰਤਰੀ ਦੇ ਅਹੁਦੇ ਤੇ ਤੈਨਾਤ ਰਹਿੰਦੇ ਨੇ। ਤਾਂ 2019 ਦੇ ਵਿੱਚ ਜਦੋਂ ਸੋਮ ਪ੍ਰਕਾਸ਼ ਉਹਨਾਂ ਨੂੰ ਜਿੱਤ ਹਾਸਲ ਹੁੰਦੀ ਹੈ ਤਾਂ ਉਹ ਵੀ ਕੇਂਦਰੀ ਰਾਜ ਮੰਤਰੀ ਦੇ ਅਹੁਦੇ ਤੇ ਤੈਨਾਤ ਰਹਿੰਦੇ ਨੇ। ਪਰੰਤੂ ਸੋਮ ਪ੍ਰਕਾਸ਼ ਹੋਰਾਂ ਦੀ ਕਾਰਗੁਜ਼ਾਰੀ ਜੱਗ ਜ਼ਾਹਰ ਹੈ, ਬੋਲ ਕੇ ਦੱਸਣ ਦੀ ਲੋੜ ਨਹੀਂ ਹੈ। ਲੋਕਾਂ ਦੇ ਵਿੱਚ ਲਗਾਤਾਰ ਨਾ ਵਿਚਰਨਾ, ਲੋਕਾਂ ਤੋਂ ਦੂਰੀ ਬਣਾ ਕੇ ਰੱਖਣੀ ਉਹਨਾਂ ਦੀ ਇੱਕ ਹਾਰ ਦਾ ਵੱਡਾ ਕਾਰਨ ਬਣਿਆ, ਕਿਉਂਕਿ ਜਦੋਂ ਸੋਮ ਪ੍ਰਕਾਸ਼ ਹੋਰਾਂ ਦੀ ਧਰਮ ਪਤਨੀ ਅਨੀਤਾ ਸੋਮ ਪ੍ਰਕਾਸ਼ ਨੂੰ ਭਾਜਪਾ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ ਤਾਂ ਉਸ ਵਕਤ ਹੀ HoshiarpurNews ਵੱਲੋਂ ਇਹ ਗੱਲ ਕਹੀ ਗਈ ਸੀ ਕਿ ਮੰਤਰੀ ਸੋਮ ਪ੍ਰਕਾਸ਼ ਦੀ ਮਾੜੀ ਕਾਰਗੁਜ਼ਾਰੀ ਜਾਂ ਢਿੱਲੀ ਕਾਰਗੁਜ਼ਾਰੀ ਉਮੀਦਵਾਰ ਪਤਨੀ ਲਈ ਹਾਰ ਦਾ ਕਾਰਨ ਬਣੇਗੀ। ਤਾਂ ਖਬਰ ਹੈ ਜਿਹੜੀ ਉਹ ਸੱਚੀ ਵੀ ਸਾਬਤ ਹੋਈ ਹੈ। ਤਾਂ ਹੁਣ ਹੁਸ਼ਿਆਰਪੁਰ ਸ਼ਹਿਰ ਹੈ ਜਿਹੜਾ ਉਹ ਕੇਂਦਰ ਵਜੋਂ ਪੂਰਾ ਵਿਹਲਾ ਹੋ ਚੁੱਕਿਆ, ਖਾਲੀ ਹੋ ਚੁੱਕਿਆ। ਹੁਣ ਕੇਂਦਰ ਦਾ ਕੋਈ ਵੀ ਵਿਅਕਤੀ ਜਾਂ ਕੇਂਦਰ ਸਰਕਾਰ ਦਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਜਾਂ ਹੁਸ਼ਿਆਰਪੁਰ ਲੋਕ ਸਭਾ ਦੇ ਵਿੱਚ ਮੌਜੂਦ ਨਹੀਂ ਹੈ। ਸੋ ਕੁੱਲ ਮਿਲਾ ਕੇ ਇਹ ਗੱਲ ਕਹਿਣਾ ਚਾਹੁੰਦਾ ਕਿ ਜੇਕਰ ਸੋਮ ਪ੍ਰਕਾਸ਼ ਲੋਕਾਂ ਦੇ ਵਿੱਚ ਵਿਚਰੇ ਹੁੰਦੇ, ਕਾਰਗੁਜ਼ਾਰੀ ਵਧੀਆ ਹੁੰਦੀ, ਤਾਂ ਹੋ ਸਕਦਾ ਕਿ ਹਾਰ ਦਾ ਸਾਹਮਣਾ ਕਰਨ ਦੇ ਬਾਵਜੂਦ ਅੱਜ ਰਵਨੀਤ ਬਿੱਟੂ ਦੀ ਥਾਂ ਤੇ ਸੋਮ ਪ੍ਰਕਾਸ਼ ਹੁੰਦੇ ਤਾਂ ਇੱਕ ਵਾਰ ਮੁੜ ਤੋਂ ਹੁਸ਼ਿਆਰਪੁਰ ਲੋਕ ਸਭਾ ਹਲਕੇ ਦੀ ਜਾਂ ਪੰਜਾਬ ਦੇ ਹਲਕੇ ਦੀ, ਮਾਫੀ ਚਾਹੁੰਦਾ, ਪੂਰੇ ਪੰਜਾਬ ਦੀ ਉਹ ਅਗਵਾਈ ਕਰ ਰਹੇ ਹੁੰਦੇ। ਸੋ ਹੁਣ ਰਵਨੀਤ ਬਿੱਟੂ ਹੁਣਾਂ ਨੂੰ ਵੀ ਮੈਂ ਕਹਿਣਾ ਚਾਹਾਂਗਾ ਕਿ ਤੁਸੀਂ ਜੋ ਤੁਹਾਡੀ ਜ਼ਿੰਮੇਵਾਰੀ ਹੈ, ਜਿਵੇਂ ਕਿ ਤੁਸੀਂ ਕਹਿੰਦੇ ਹੋ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਬੋਲਬਾਲਾ ਸਿਖਰਾਂ ਤੇ ਹੈ, ਪੰਜਾਬ ਦੇ ਵਿੱਚ ਗੈਂਗਸਟਰਾਂ ਦਾ ਰਾਜ ਹੈ ਜਿਹੜਾ ਉਹ ਲਗਾਤਾਰ ਵੱਧ ਫੁੱਲ ਰਿਹਾ ਹੈ, ਪੰਜਾਬ ਦੇ ਵਿੱਚ ਕਿਸਾਨ ਹੈ ਜਿਹੜੇ ਉਹ ਅਜੇ ਤੱਕ ਨਾਰਾਜ਼ ਨੇ ਬਿੱਲ ਵਾਪਸ ਹੋਣ ਦੇ ਬਾਵਜੂਦ, ਤਾਂ ਉਹਨਾਂ ਵੱਲੋਂ ਕਿਹਾ ਵੀ ਗਿਆ ਕਿ ਇਹਨਾਂ ਸਾਰੀਆਂ ਮੁਸ਼ਕਲਾਂ ਨੂੰ ਦੂਰ ਕਰਨ ਲਈ ਉਹ ਦਿਨ ਰਾਤ ਕੰਮ ਕਰਨਗੇ। ਤਾਂ ਮੈਂ ਉਹਨਾਂ ਨੂੰ ਵੀ ਅਪੀਲ ਕਰਨਾ ਚਾਹਾਂਗਾ, ਇੱਕ ਪੱਤਰਕਾਰ ਨਾਤੇ ਨਹੀਂ ਬਲਕਿ ਇੱਕ ਆਮ ਨਾਗਰਿਕ ਹੋਣ ਦੇ ਨਾਤੇ, ਕਿ ਜ਼ਰੂਰ ਤੁਸੀਂ ਵਿਚਰੋ ਤਾਂ ਜ਼ਰੂਰ ਤੁਸੀਂ ਉਹਨਾਂ ਵਾਅਦਿਆਂ ਨੂੰ, ਉਹਨਾਂ ਖਾਮੀਆਂ ਨੂੰ ਦੂਰ ਕਰੋ ਜੋ ਕੇਂਦਰ ਅਤੇ ਪੰਜਾਬ ਦੇ ਵਿਚਕਾਰ ਬਣੀਆਂ ਹੋਈਆਂ ਨੇ, ਕਿਉਂਕਿ ਲਗਾਤਾਰ ਪੰਜਾਬ ਸਰਕਾਰ ਦਾ ਵੀ ਕਹਿਣਾ ਕਿ ਪੰਜਾਬ ਸੂਬੇ ਦਾ ਬਹੁਤ ਸਾਰਾ ਪੈਸਾ ਜਿਹੜਾ ਉਹ ਕੇਂਦਰ ਦੱਬ ਕੇ ਬੈਠਾ ਹੋਇਆ, ਜਿਸ ਕਾਰਨ ਵੱਡੇ ਵੱਡੇ ਪੱਧਰ ਤੇ ਪੰਜਾਬ ਦੇ ਕੰਮਕਾਜ ਆ ਜਿਹੜੇ ਉਹ ਰੁਕੇ ਹੋਏ ਨੇ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਰਹੋ HoshiarpurNews ਦੇ ਨਾਲ।